ਦੂਸਰਾ ਮੈਂ ਇਹ ਕਿਹਾ ਕਿ ਜਿਨ੍ਹਾਂ ਨੇ ਗੁਰਦੁਆਰੇ ਦੀਆਂ ਸੇਵਾ ਕਰਦਿਆਂ ਹੋਇਆਂ ਗੁਰੂ ਦੇ ਜਿਤਨੇ ਵੀ ਸਕੂਲ ਸਨ, ਕਾਲਜ ਸਨ, ਪ੍ਰਬੰਧਕ ਵੀ ਸਨ, ਉਹਨਾਂ ਸਾਰਿਆਂ ਦੀ ਤਹਿਸ ਨਹਿਸ ਹੋਈ ਹੈ ਔਰ ਘਾਟੇ ਪਏ ਨੇ। ਉਹ ਸਾਰੇ ਘਾਟੇ ਜਿਹੜੇ ਹਨ, ਉਹ ਉਹਨਾਂ ਪ੍ਰਬੰਧਕਾਂ ਤੋਂ ਵਸੂਲ ਕਰਨੇ ਚਾਹੀਦੇ ਨੇ ਸਿੱਖ ਕੌਮ ਨੂੰ। ਉਸ ਵਕਤ ਇਸ ਇਹ ਐਲਾਨ ਕਰੇ, ਜਿਨ੍ਹਾਂ ਪ੍ਰਬੰਧਕਾਂ ਦੇ ਅਧੀਨ ਚੱਲ ਰਹੇ ਗੁਰਦੁਆਰਿਆਂ ਦੇ ਵਿੱਚ ਨੁਕਸਾਨ ਹੋਏ ਨੇ, ਸਿੱਖੀ ਦਾ ਨਾਸ ਹੋਇਆ ਹੈ। ਅੱਜ ਰਾਹੁਲ ਗਾਂਧੀ ਦਾ ਕੱਲ੍ਹ ਦਾ ਇੱਕ ਬਿਆਨ ਹੈ ਜਿਹਦੇ 'ਚ ਉਹਨੇ ਕਿਹਾ ਵੀ ਸਿੱਖਾਂ ਨੂੰ ਕੜੇ ਨਹੀਂ ਪਾਉਣ ਦਿੱਤੇ, ਪਗੜੀ ਨਹੀਂ ਬੰਨ੍ਹਣ ਦਿੱਤੀ। ਇਹ ਬਿਆਨ ਉਸਨੇ ਕਈ ਅਖਬਾਰਾਂ 'ਚ ਪੜ੍ਹਿਆ, ਸਿੱਖ ਬੱਚਿਆਂ ਦੇ ਕੜੇ ਉਤਾਰ ਤੇ, ਰੁਮਾਲੇ ਬੰਨੇ ਉਤਾਰ ਤੇ, ਵੀ ਤੁਸੀਂ ਤੇ ਬਗੈਰ ਜਾਓ। ਤੇ ਦਿੱਲੀ ਕਮੇਟੀ ਨੇ ਉਹਨਾਂ ਦਾ ਇਹਨਾਂ ਦੇ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ। ਦੂਸਰਾ, ਜਿਹੜੇ ਪਰ ਅਕਾਲੀ ਦਲ ਦੇ ਕਾਰਕੁਨ ਸਨ, ਉਹਨਾਂ ਨੇ ਆਪਣੀ ਰਾਏ ਉਸ ਵਕਤ ਕਿਉਂ ਨਹੀਂ ਦਿੱਤੀ? ਔਰ ਸਭ ਤੋਂ ਵੱਧ ਦੋਸ਼ੀ ਉਹ ਹੈਗੇ ਜਿਨ੍ਹਾਂ ਨੇ ਆਪਣੀਆਂ ਜਿੱਤਾਂ ਦੀ ਖਾਤਰ ਉਹਨਾਂ ਦੇ ਤਲਵੇ ਚੱਟੇ ਰਾਮ ਰਹੀਮ ਵਾਲਿਆਂ ਨੇ। ਤੋਂ ਉਹਨਾਂ ਸਾਰਿਆਂ ਨੂੰ ਇੱਕੋ ਵਾਰ ਬੁਲਾ ਕੇ ਇੱਕੋ ਜਿਹੀ ਸਜ਼ਾ ਦੇ ਕੇ ਇਹ ਕੰਮ ਹੋਣਾ ਚਾਹੀਦਾ। ਮੈਂ ਤਾਂ ਇਤਨੀ ਗੱਲ ਕੀਤੀ ਹੈ।
ਕੋਰ ਕਮੇਟੀਆਂ ਦੇ ਵਿੱਚ ਵੀ ਬੜੀ ਵਾਰੀ ਮਾਮਲੇ ਵਿਚਾਰੇ ਜਾਂਦੇ ਰਹੇ ਨੇ। ਕੀ ਕੋਰ ਕਮੇਟੀ ਦੇ ਜਿਹੜੇ ਮੈਂਬਰ ਐਸੇ ਸਲਾਹਾਂ ਦੇ ਵਿੱਚ ਸ਼ਾਮਲ ਸਨ, ਉਹਨਾਂ ਨੂੰ ਵੀ ਸੱਦਣਾ ਚਾਹੀਦਾ?
ਇੱਕ ਮੇਰੀ ਗੱਲ ਸੁਣੋ,
ਹਾਂਜੀ।
ਮੈਂ ਉਸ ਅਕਾਲ ਪੁਰਖ ਦਾ ਧੰਨਵਾਦ
ਸਾਹਮਣੇ ਵੇਖ ਕੇ ਬੋਲੋ ਜੀ।
ਅਕਾਲ ਪੁਰਖ ਦਾ ਧੰਨਵਾਦੀ ਹਾਂ। ਜਿਵੇਂ ਉਹਨਾਂ ਨੇ ਕਿਹਾ ਨਾ ਰਹਿਤਨਾਮੇ 'ਚ, ਹਰ ਨਾ ਸੁਪਨੇ ਵੀ ਨਾ ਲਿਓ। ਮੇਰੇ ਵੱਲੋਂ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਲਓ, ਮੈਂ ਬਿਲਕੁਲ ਪਾਕ ਸਾਫ਼ ਹਾਂ, ਮੈਨੂੰ ਕੋਈ ਡਰ ਨਹੀਂ। ਬੁਲਾਓ ਸਾਰੇ।
ਸਰਨਾ ਸਾਹਿਬ, ਇਸ ਸਾਰੇ ਮਾਮਲੇ ਦਾ ਅਖੀਰ ਹੱਲ ਤਾਂ ਕੋਈ ਨਿਕਲਣਾ ਚਾਹੀਦਾ।
ਹਾਲ ਤੇ ਦੇਖੋ ਜੀ ਹੈਗੀ, ਉਹ ਆ ਗਈ ਹੈ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ। ਔਰ ਗੁਰੂ ਰਹਿਮਤ ਕਰੇਗਾ, ਫੈਸਲਾ ਐਸਾ ਹੋਏਗਾ ਜਿਹੜੇ ਕਿ ਸਮੁੱਚੇ ਸਿੱਖ ਨੂੰ ਪ੍ਰਵਾਨਗੀ ਦੇਵੇ।
ਗੱਲ ਜਿਹੜੀ ਹੈਗੀ ਆ, ਗੱਲ ਇਹ ਨਹੀਂ ਹੈ ਕਿ ਸੁਖਬੀਰ ਨੂੰ ਸਜ਼ਾ ਦੇਣੀ, ਗੱਲ ਅਕਾਲੀ ਦਲ ਨੂੰ ਬਚਾਉਣ ਦੀ ਆ ਇਸ ਟਾਈਮ ਦੇ ਉੱਤੇ। ਕਿ ਸਿੰਘ ਸਾਹਿਬ ਜਿਹੜੇ
ਦੇਖੋ, ਇੱਕ ਗੱਲ ਸੁਣੋ, ਇਹ ਇੱਕ ਸਿੱਕੇ ਦੇ ਦੋ ਪਹਿਲੂ ਨੇ।
ਹਾਂਜੀ।
ਇੱਕ ਪਾਸੇ ਅਕਾਲੀ ਦਲ, ਇੱਕ ਪਾਸੇ ਸਮੂਹ। ਜੇ ਪ੍ਰਧਾਨ ਬਚੇਗਾ, ਅਕਾਲੀ ਦਲ ਬਚੇਗਾ। ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ? ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ, ਦੱਸੋ? ਢੀਂਡਸਾ।
ਬਣੇ।
ਇਹ ਕਿਹੜੀ ਗੱਲ ਆ?
ਮੈਂ ਪਾਪਾ ਹੈਗਾ, ਮੈਂ ਨਹੀਂ ਬਣ ਸਕਦਾ।
ਕਿਉਂ, ਪ੍ਰਧਾਨ ਤੁਸੀਂ ਰਹੇ ਜੀ।
ਬਸ ਗੱਲ ਗੱਲ ਖਤਮ ਬਸ।
ਵੱਲੋਂ ਜਿਹੜਾ ਬਿਆਨ ਦਿੱਤਾ ਗਿਆ,
ਮੈਨੂੰ ਮੈਨੂੰ ਗੁਰੂ ਮਹਾਰਾਜ ਨੇ ਜੱਟਾਂ ਦੇ ਘਰ ਪੈਦਾ ਨਹੀਂ ਕੀਤੇ ਤੇ ਮੈਂ ਸਭ ਤੋਂ ਵਧੀਆ।
ਉਹਨਾਂ ਵੱਲੋਂ ਜਿਹੜਾ ਤੁਲਨਾ ਕੀਤੀ ਗੁਰੂ ਨਾਨਕ ਦੇਵ ਜੀ ਦੀ ਵਿਸ਼ਨੂੰ
ਹਾਂਜੀ,
ਪੰਜਾਬ ਵਾਲੇ ਜੱਟ ਪੰਜਾਬ ਵਾਲੇ ਜੱਟ ਪ੍ਰਧਾਨ ਚਾਹੁੰਦੇ ਨੇ।
ਜੀ ਦੇ ਨਾਲ।
ਉਹ ਦੇਖੋ, ਗੱਲ ਸੁਣੋ ਇੱਕ ਮਿੰਟ, ਤੁਸੀਂ ਕੋਈ ਸਿੰਘ ਸਭਾ ਲੈ ਲਓ, ਬੜੇਗਾ।
ਹਾਂਜੀ।
ਇਸ ਵਾਸਤੇ ਜੀਓਗ੍ਰਾਫਿਕਲੀ ਮੈਂ ਨਹੀਂ ਵਾਰਾ ਖਾਂਦਾ। ਕਿਉਂ ਨਹੀਂ ਖਾਰਾ ਖਾਂਦਾ? ਮੈਂ ਦਿੱਲੀ ਆਂ ਪੰਜ ਸੌ ਕਿਲੋਮੀਟਰ ਦੂਰ, ਮੈਂ ਕਿੱਥੇ ਰੋਜ਼ ਆਵਾਂਗਾ ਜਾਵਾਂ? ਵਾਸਤੇ ਲੋਕਾਂ ਦੇ
ਪੰਥ ਲਈ ਪੰਥ ਲਈ ਸੇਵਾ ਨਹੀਂ ਕਰ ਸਕਦੇ ਜੀ ਇੰਨੀ?
ਪੰਥ ਦੀ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ, ਪਰ ਪ੍ਰਧਾਨਗੀ ਦਾ ਨਾ ਮੈਂ ਖੁਆਬ ਲਿਆ ਤੇ ਨਾ ਮੈਂ ਸੋਚਿਆ।
ਲਾਲਪੁਰਾ ਸਾਹਿਬ ਨੇ ਇੱਕ ਇਤਰਾਜ਼ ਕੀਤਾ ਜਾ ਰਿਹਾ ਜੀ ਉਹਨਾਂ ਨੂੰ ਕੋਈ।
ਲਾਲਪੁਰਾ ਸਾਹਿਬ ਨੇ ਦੇਖੋ, ਏਡੇ ਵੱਡੇ ਸਿਆਣੇ ਬੰਦੇ ਨੇ ਬਜ਼ੁਰਗ ਗਲਤੀ ਕੀਤੀ ਹੈ।
ਇੱਧਰ ਵੇਖੋ ਜੀ।
ਬਜ਼ਰ ਬਜ਼ੁਰਗ ਮੇਰਾ ਉਹ ਬਹੁਤ ਮਿੱਤਰ ਰਿਹਾ। ਮੈਂ ਉਸ ਨੂੰ ਕਿਹਾ ਵੀ ਤੂੰ ਸਿੱਖ ਧਰਮ ਦੇ ਉੱਤੇ ਕਿਤਾਬਾਂ ਲਿਖੀਆਂ ਨੇ, ਪਰ ਉਹ ਕਹਿੰਦਾ ਵੀ ਪਤਾ ਨਹੀਂ ਕੀ ਹੋਇਆ, ਮੇਰੇ ਮੂੰਹੋਂ ਗੱਲ ਨਿਕਲ ਗਈ ਹੈ। ਮੈਂ ਅੱਗੋਂ
ਗੁਰੂ ਇਤਿਹਾਸ ਦੇ ਨਾਲ ਗੱਲ ਹੀ ਨਹੀਂ ਕਰਨੀ ਉਹਨੇ।
ਠੀਕ ਹੈ ਪ੍ਰਧਾਨ ਜੀ।
ਹਾਂ, ਬਾਕੀ ਜੇ ਕਿਸੇ ਨੇ ਕਰਨਾ ਕਰੇ ਕਹਾ ਤਾਂ ਮੈਂ- ਹੁਣ ਚਲੋ ਕੋਈ ਗੱਲ ਨਹੀਂ।
ਜੀ, ਤੁਹਾਡੀ ਦਾਅਵੇਦਾਰੀ ਤੇ ਨਹੀਂ ਹੈ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ।
ਹੈ ਹਾਂਜੀ,
ਅਕਾਲ ਤਖਤ ਸਾਹਿਬ ਹੁਕਮ ਕਰ ਦਿੰਦੇ ਕਿ ਬਣੋ ਤੇ ਫਿਰ ਬਣੋਗੇ, ਸੰਭਾਲੋਗੇ ਸੇਵਾ?
ਮੈਂ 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 ਉਹਨਾਂ ਕੋਲ ਮਾਫੀ ਮੰਗ ਲਾਂਗਾ ਦੋ ਗੱਲਾਂ ਕਰਕੇ। ਨਾ ਜੀਓਗ੍ਰਾਫਿਕਲੀ, ਨਾ ਉਹਦਾ ਨਾਂ ਕੀ ਹੈ, ਅਹ, ਦਿੱਲੀ ਦਾ ਸ਼ਹਿਰੀ ਸੀ ਕੌਣ ਬਤੇ। ਮੈਂ ਟਾਈਮ ਪੂਰਾ ਜਿਹੜਾ ਹੈਗਾ ਧਿਆਨ ਨਹੀਂ ਦੇ ਸਕਦਾ।
ਤੁਹਾਡੀ ਤੁਹਾਡੀ ਵੋਟ ਕਿਹਨੂੰ ਰਹੇਗੀ ਜੀ
ਪ੍ਰਧਾਨ ਜੀ, ਇਹ ਤਾਂ ਤੁਸੀਂ ਜਾਣ ਬੁੱਝ ਕੇ ਪਿੱਛੇ
ਹੈ,
ਪ੍ਰਧਾਨਗੀ ਲਈ?
ਹਟ ਰਹੇ ਹੋ।
ਤੁਹਾਡੀ ਵੋਟ ਕਿਹਨੂੰ ਰਹੇਗੀ? ਤੁਹਾਡੀ ਪਹਿਲੀ ਪਸੰਦ ਕਿਹੜੀ ਰਹੇਗੀ?
ਮੈਂ ਹਮੇਸ਼ਾ ਇੱਕ ਗੱਲ ਸੁਣ ਲੈ, ਪੱਕੀ ਸੁਣ ਲੈ, ਮੈਂ ਮਰਨ ਦਰ ਤੱਕ ਸੁਖਬੀਰ ਸਿੰਘ ਬਾਦਲ ਨਾਲ।
ਹਾਂਜੀ।
ਵੱਡੇ ਅਦਾਰੇ ਹੈਗੇ, ਸਾਰੇ ਸੰਕਟ ਦੇ ਵਿੱਚ, ਘੇਰੇ ਦੇ ਵਿੱਚ ਹੈਗੇ। ਇੱਕ ਤੇ ਮੈਂ ਉਹਦੇ ਬਾਰੇ ਆਪਣੀ ਰਾਏ ਦਿੱਤੀ ਹੈ, ਰਾਏ ਕੀ ਦਿੱਤੀ ਹੈ, ਇਹਦੇ ਬਾਰੇ ਮੈਂ ਕੋਈ ਡਿਸਕਸ ਨਹੀਂ ਕਰਨਾ। ਦੂਸਰੀ ਗੱਲ ਮੈਂ ਇਹ ਕੀਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਸਿੱਖ ਕੌਮ ਨਾਲ ਧਰੋਹ ਕਮਾਇਆ, ਉਹਨਾਂ ਸਾਰੇ ਬੰਦਿਆਂ ਨੂੰ ਛੱਡਣਾ ਚਾਹੀਦਾ। ਕਈ ਕੈਬਨਿਟ ਮਿਨਿਸਟਰ ਰਹੇ ਨੇ ਬਾਦਲ ਸਾਹਿਬ ਦੀ ਮਿਨਿਸਟਰੀ ਦੇ ਵਿੱਚ, ਉਹਨਾਂ ਨੂੰ ਹਾਲੇ ਤੱਕ ਚਿੱਠੀ ਨਹੀਂ ਗਈ। ਮੇਰੀ ਮਰਨ ਜਾ ਸਰਸੇ ਤੋਂ ਹੈ। ਔਰ ਸਭ ਤੋਂ ਵੱਡੀ ਗੱਲ ਕਿ ਇਸੇ ਸਥਾਨ ਦੇ ਉੱਤੇ ਸਰਸਾ ਦਿੱਲੀ ਕਮੇਟੀ ਦੇ ਪੰਜੀ ਮੈਂਬਰ ਲੈ ਕੇ ਆਇਆ ਸੀ ਤੇ ਉਸਨੇ ਉਸ ਵਕਤ ਦੇ ਜਥੇਦਾਰ ਸਾਹਿਬ ਨੂੰ ਕਿਹਾ ਸੀ ਵੀ ਤੁਹਾਡਾ ਇਤਿਹਾਸਕ ਫੈਸਲਾ ਹੈ, ਬੜਾ ਵਧੀਆ ਫੈਸਲਾ ਹੈ, ਇਸ ਦੇ ਨਾਲ ਅਕਾਲੀ ਦਲ ਦੀ ਇੱਕ ਕਰੋੜ ਵੋਟ ਵੱਧ ਗਈ। ਉਹ ਇਹ ਜਿਹਾ ਫੈਸਲਾ ਸੀ, ਵਧਣੀ ਕਿਸੇ ਕਰੋੜ ਵੋਟ ਤੱਕ, ਜਿਹਦੇ ਨਾਲ ਅਕਾਲੀ ਦਲ ਨੂੰ ਹਮੇਸ਼ਾ ਕਰ।
ਦੂਸਰਾ ਮੈਂ ਇਹ ਕਿਹਾ ਕਿ ਜਿਨ੍ਹਾਂ ਨੇ ਗੁਰਦੁਆਰੇ ਦੀਆਂ ਸੇਵਾ ਕਰਦਿਆਂ ਹੋਇਆਂ ਗੁਰੂ ਦੇ ਜਿਤਨੇ ਵੀ ਸਕੂਲ ਸਨ, ਕਾਲਜ ਸਨ, ਪ੍ਰਬੰਧਕ ਵੀ ਸਨ, ਉਹਨਾਂ ਸਾਰਿਆਂ ਦੀ ਤਹਿਸ ਨਹਿਸ ਹੋਈ ਹੈ ਔਰ ਘਾਟੇ ਪਏ ਨੇ। ਉਹ ਸਾਰੇ ਘੋਟੇ ਜਿਹੜੇ ਹਨ, ਉਹ ਉਹਨਾਂ ਪ੍ਰਬੰਧਕਾਂ ਤੋਂ ਵਸੂਲ ਕਰਨੇ ਚਾਹੀਦੇ ਨੇ ਸਿੱਖ ਕੌਮ ਨੂੰ। ਅਕਾਲ ਤਖਤ ਉਸ ਵਕਤ ਇਸ ਇਹ ਐਲਾਨ ਕਰੇ, ਜਿਨ੍ਹਾਂ ਪ੍ਰਬੰਧਕਾਂ ਦੇ ਅਧੀਨ ਚੱਲ ਰਹੇ ਗੁਰਦੁਆਰਿਆਂ ਦੇ ਵਿੱਚ ਨੁਕਸਾਨ ਹੋਏ ਨੇ, ਸਿੱਖੀ ਦਾ ਨਾਸ ਹੋਇਆ ਹੈ। ਅੱਜ ਰਾਹੁਲ ਗਾਂਧੀ ਦਾ ਕੱਲ੍ਹ ਦਾ ਇੱਕ ਬਿਆਨ ਹੈ ਜਿਹਦੇ 'ਚ ਉਹਨੇ ਕਿਹਾ ਵੀ ਸਿੱਖਾਂ ਨੂੰ ਕੜੇ ਨਹੀਂ ਪਾਉਣ ਦਿੱਤੇ, ਪਗੜੀ ਨਹੀਂ ਬੰਨ੍ਹਣ ਦਿੱਤੀ। ਇਹ ਬਿਆਨ ਕੋਈ ਗਲਤ ਬਿਆਨ ਨਹੀਂ ਹੈ। ਉਸਨੇ ਕਈ ਅਖਬਾਰਾਂ 'ਚ ਪੜ੍ਹਿਆ, ਸਿੱਖ ਬੱਚਿਆਂ ਦੇ ਕੜੇ ਉਤਾਰਤੇ, ਰੁਮਾਲੇ ਬੰਨੇ ਉਤਾਰਤੇ, ਵੀ ਤੁਸੀਂ ਇਹਦੇ ਬਗੈਰ ਜਾਓ। ਤੇ ਦਿੱਲੀ ਕਮੇਟੀ ਨੇ ਉਹਨਾਂ ਦਾ ਕੁਝ ਵੀ ਨਹੀਂ ਕੀਤਾ। ਇਹਨਾਂ ਦੇ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ। ਦੂਸਰਾ, ਜਿਹੜੇ ਮਿਨਿਸਟਰ ਤੇ ਨਹੀਂ ਸਨ ਪਰ ਅਕਾਲੀ ਦਲ ਦੇ ਕਾਰਕੁਨ ਸਨ, ਉਹਨਾਂ ਨੇ ਆਪਣੀ ਰਾਏ ਉਸ ਵਕਤ ਕਿਉਂ ਨਹੀਂ ਦਿੱਤੀ? ਔਰ ਸਭ ਤੋਂ ਵੱਧ ਦੋਸ਼ੀ ਉਹ ਹੈਗੇ ਜਿਨ੍ਹਾਂ ਨੇ ਆਪਣੀਆਂ ਜਿੱਤਾਂ ਦੀ ਖਾਤਰ ਉਹਨਾਂ ਦੇ ਤਲਵੇ ਚੱਟੇ ਰਾਮ ਰਹੀਮ ਵਾਲਿਆਂ ਨੇ। ਸੋ ਉਹਨਾਂ ਸਾਰਿਆਂ ਨੂੰ ਇੱਕੋ ਵਾਰ ਬੁਲਾ ਕੇ ਇੱਕੋ ਜਿਹੀ ਸਜ਼ਾ ਦੇ ਕੇ ਇਹ ਕੰਮ ਹੋਣਾ ਚਾਹੀਦਾ। ਮੈਂ ਤਾਂ ਇਤਨੀ ਗੱਲ ਕੀਤੀ ਹੈ।
ਕੋਰ ਕਮੇਟੀਆਂ ਦੇ ਵਿੱਚ ਵੀ ਬੜੀ ਵਾਰੀ ਮਾਮਲੇ ਵਿਚਾਰੇ ਜਾਂਦੇ ਰਹੇ ਨੇ। ਕੀ ਕੋਰ ਕਮੇਟੀ ਦੇ ਜਿਹੜੇ ਮੈਂਬਰ ਐਸੇ ਸਲਾਹਾਂ ਦੇ ਵਿੱਚ ਸ਼ਾਮਲ ਸਨ, ਉਹਨਾਂ ਨੂੰ ਵੀ ਸੱਦਣਾ ਚਾਹੀਦਾ?
ਇੱਕ ਮੇਰੀ ਗੱਲ ਸੁਣੋ,
ਹਾਂਜੀ ਸਰਨਾ ਸਾਹਿਬ, ਸਾਹਮਣੇ ਸਾਹਮਣੇ
ਮੈਂ ਉਸ ਅਕਾਲ ਪੁਰਖ ਦਾ ਧੰਨਵਾਦੀ ਹਾਂ,
ਸਾਹਮਣੇ ਵੇਖ ਕੇ ਬੋਲੋ ਜੀ।
ਅਕਾਲ ਪੁਰਖ ਦਾ ਧੰਨਵਾਦੀ ਹਾਂ। ਜਿਵੇਂ ਉਹਨਾਂ ਨੇ ਕਿਹਾ ਨਾ ਰਹਿਤਨਾਮੇ 'ਚ, ਪਰ ਨਾਰੀ ਕੀ ਸੇਜ ਭੂਲ ਸੁਪਨੇ ਵੀ ਨਾ ਲਿਓ। ਮੇਰੇ ਵੱਲੋਂ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਲਓ, ਮੈਂ ਬਿਲਕੁਲ ਪਾਕ ਸਾਫ ਹਾਂ, ਮੈਨੂੰ ਕੋਈ ਡਰ ਨਹੀਂ। ਬੁਲਾਓ ਸਾਰੇ।
ਸਰਨਾ ਸਾਹਿਬ, ਇਸ ਸਾਰੇ ਮਾਮਲੇ ਦਾ ਅਖੀਰ ਹੱਲ ਤਾਂ ਕੋਈ ਨਿਕਲਣਾ ਚਾਹੀਦਾ।
ਹੱਲ ਤੇ ਦੇਖੋ ਜੀ, ਅੱਜ ਹੱਲ ਕੱਢਣ ਦਾ ਜਿਹੜੀ ਹੈਗੀ ਉਹ ਆ ਗਈ ਹੈ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ। ਔਰ ਸਾਨੂੰ ਉਮੀਦ ਹੈ ਕਿ ਗੁਰੂ ਰਹਿਮਤ ਕਰੇਗਾ, ਫੈਸਲਾ ਐਸਾ ਹੋਏਗਾ ਜਿਹੜੇ ਕਿ ਸਮੁੱਚੇ ਸਿੱਖ ਨੂੰ ਪ੍ਰਵਾਨਗੀ ਦੇਵੇ।
ਗੱਲ ਜਿਹੜੀ ਹੈਗੀ ਆ, ਗੱਲ ਇਹ ਨਹੀਂ ਹੈ ਕਿ ਸੁਖਬੀਰ ਨੂੰ ਸਜ਼ਾ ਦੇਣੀ, ਗੱਲ ਅਕਾਲੀ ਦਲ ਨੂੰ ਬਚਾਉਣ ਦੀ ਆ। ਇਸ ਟਾਈਮ ਦੇ ਉੱਤੇ ਅਕਾਲੀ ਦਲ ਨੂੰ ਬਚਾਉਣ ਦੇ ਲਈ ਤਾਂ ਲੱਗਦਾ ਕਿ ਸਿੰਘ ਸਾਹਿਬ ਜਿਹੜੇ ਇੱਕ
ਦੇਖੋ, ਇੱਕ ਗੱਲ ਸੁਣੋ, ਇਹ ਇੱਕ ਸਿੱਕੇ ਦੇ ਦੋ ਪਹਿਲੂ ਨੇ,
ਹਾਂਜੀ,
ਇੱਕ ਪਾਸੇ ਅਕਾਲੀ ਦਲ, ਇੱਕ ਪਾਸੇ ਸੁਖਬੀਰ ਸਿੰਘ ਬਾਦਲ। ਜੇ ਪ੍ਰਧਾਨ ਬਚੇਗਾ, ਅਕਾਲੀ ਦਲ ਬਚੇਗਾ। ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ? ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ, ਦੱਸੋ?
ਫਿਰ ਜਿਹੜਾ ਕਾਰਜਕਾਰੀ
ਢੀਂਡਸਾ ਬਣੇਗਾ?
ਪ੍ਰਧਾਨ ਤਾਂ ਤੁਸੀਂ ਵੀ ਬਣ ਸਕਦੇ ਜੋ, ਐਡੀ ਕਿਹੜੀ ਗੱਲ ਆ।
ਮੈਂ ਪਾਪਾ ਹੈਗਾ, ਮੈਂ ਨਹੀਂ ਬਣ ਸਕਦਾ।
ਕਿਉਂ ਪ੍ਰਧਾਨ ਤੁਸੀਂ ਰਹੇ?
ਬਸ ਗੱਲ ਗੱਲ ਖਤਮ ਬਸ।
ਇਕਬਾਲ ਸਿੰਘ ਲਾਲਪੁਰਾ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ,
ਮੈਨੂੰ ਮੈਨੂੰ ਗੁਰੂ ਮਹਾਰਾਜ ਨੇ ਜੱਟਾਂ ਦੇ ਘਰ ਪੈਦਾ ਨਹੀਂ ਕੀਤੇ ਤੇ ਮੈਂ ਸਭ ਤੋਂ ਵਧੀਆ ਕੈਂਡੀਡੇਟ।
ਇਕਬਾਲ ਸਿੰਘ ਲਾਲਪੁਰਾ ਹੋਣਾ ਵੱਲੋਂ ਜਿਹੜਾ ਅਹ, ਤੁਲਨਾ ਕੀਤੀ ਗੁਰੂ ਨਾਨਕ ਦੇਵ ਜੀ ਦੀ ਵਿਸ਼ਨੂੰ
ਹਾਂਜੀ,
ਪੰਜਾਬ ਵਾਲੇ ਜੱਟ ਪੰਜਾਬ ਵਾਲੇ ਜੱਟ ਪ੍ਰਧਾਨ ਚਾਹੁੰਦੇ ਨੇ।
ਜੀ ਦੇ ਨਾਲ
ਉਹ ਦੇਖੋ, ਗੱਲ ਸੁਣੋ ਇੱਕ ਮਿੰਟ।
ਹਾਂਜੀ
ਤੁਸੀਂ ਕੋਈ ਸਿੰਘ ਸਭਾ ਲੈ ਲਓ, ਜਿੱਥੇ ਜਿੱਦੀ ਬਰਾਦਰੀ ਤਗੜੀ ਹੋਏਗੀ, ਉਸੇ ਦਾ ਪ੍ਰਧਾਨ ਬਣੇਗਾ।
ਸਰ, ਸਾਹਮਣੇ।
ਇਸ ਵਾਸਤੇ ਜੀਓਗ੍ਰਾਫਿਕਲੀ ਮੈਂ ਨਹੀਂ ਵਾਰਾ ਖਾਂਦਾ। ਕਿਉਂ ਨਹੀਂ ਖਾਣਾ ਖਾਂਦਾ? ਮੈਂ ਦਿੱਲੀ ਆਂ, ਪੰਜ ਸੌ ਕਿਲੋਮੀਟਰ ਦੂਰ, ਮੈਂ ਕਿੱਥੇ ਰੋਜ਼ ਆਵਾਂਗਾ ਜਾਵਾਂਗਾ? ਲੋਕ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ
ਪੰਥ ਲਈ ਪੰਥ ਲਈ ਸੇਵਾ ਨਹੀਂ ਕਰ ਸਕਦੇ ਜੀ ਇੰਨੀ?
ਪੰਥ ਦੀ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ, ਪਰ ਪ੍ਰਧਾਨਗੀ ਦਾ ਨਾ ਮੈਂ ਖੁਆਬ ਲਿਆ ਤੇ ਨਾ ਮੈਂ ਸੋਚਿਆ।
ਇਕਬਾਲ ਸਿੰਘ ਲਾਲਪੁਰਾ ਹੋਣਾ ਵੱਲੋਂ
ਲਾਲਪੁਰਾ ਸਾਹਿਬ ਨੇ ਇੱਕ ਬਿਆਨ ਜਿਹੜਾ ਜਾਰੀ ਕੀਤਾ, ਉੱਤੇ ਇਤਰਾਜ਼ ਕੀਤਾ ਜਾ ਰਿਹਾ ਜੀ ਉਹਨਾਂ ਨੂੰ।
ਲਾਲਪੁਰਾ ਸਾਹਿਬ ਨੇ, ਦੇਖੋ, ਏਡੇ ਵੱਡੇ ਸਿਆਣੇ ਬੰਦੇ ਨੇ ਬਜਰ ਗਲਤੀ ਕੀਤੀ ਹੈ,
ਇੱਧਰ ਵੇਖੋ ਜੀ।
ਬਜ਼ਰ ਬਜ਼ਰ ਕੁਰਹਿਤ ਕੀਤੀ ਹੈ। ਮੇਰਾ ਉਹ ਬਹੁਤ ਮਿੱਤਰ ਰਿਹਾ। ਮੈਂ ਉਸ ਨੂੰ ਕਿਹਾ ਵੀ ਤੂੰ ਸਿੱਖ ਧਰਮ ਦੇ ਉੱਤੇ ਕਿਤਾਬਾਂ ਲਿਖੀਆਂ ਨੇ, ਪਰ ਉਹ ਕਹਿੰਦਾ ਵੀ ਪਤਾ ਨਹੀਂ ਕੀ ਹੋਇਆ, ਮੇਰੇ ਮੂੰਹੋਂ ਗੱਲ ਨਿਕਲ ਗਈ ਹੈ, ਮੈਂ ਅੱਗੋਂ ਤੋਂ ਬੋਲਣਾ ਹੀ ਨਹੀਂ ਹੈ।
ਗੁਰੂ ਧਿਆਨ ਦੇ ਨਾਲ ਗੱਲ ਹੀ ਨਹੀਂ ਕਰਨੀ ਉਹਨੇ।
ਠੀਕ ਹੈ ਪ੍ਰਧਾਨ ਜੀ।
ਹਾਂ, ਬਾਕੀ ਜੇ ਕਿਸੇ ਨੇ ਕਰਨਾ ਕਰੇ ਕਹਾ ਤਾਂ ਹੁਣ ਚਲੋ ਕੋਈ ਗੱਲ ਨਹੀਂ।
ਜੀ, ਤੁਹਾਡੀ ਦਾਅਵੇਦਾਰੀ ਤੇ ਨਹੀਂ ਹੈ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ।
ਹੈ ਹਾਂਜੀ,
ਜੇ ਅਕਾਲ ਤਖਤ ਸਾਹਿਬ ਹੁਕਮ ਕਰ ਦਿੰਦੇ ਕਿ ਬਣੋ ਤੇ ਫਿਰ ਬਣੋਗੇ, ਸੰਭਾਲੋਗੇ ਸੇਵਾ?
ਮੈਂ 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 ਉਹਨਾਂ ਕੋਲ ਮਾਫੀ ਮੰਗ ਲਾਂਗਾ। ਦੋ ਗੱਲਾਂ ਕਰਕੇ ਨਾ ਜੀਓਗ੍ਰਾਫਿਕਲੀ ਨਾ ਉਹਦਾ ਨਾਂ ਕੀ ਹੈ, ਦਿੱਲੀ ਦਾ ਸ਼ਹਿਰੀ ਸੀ ਕੌਣ ਬਤੇ, ਮੈਂ ਪੂਰਾ ਟਾਈਮ ਪੂਰਾ ਜਿਹੜਾ ਹੈਗਾ ਧਿਆਨ ਨਹੀਂ ਦੇ ਸਕਦਾ।
ਸਾਹਮਣੇ ਵੇਖ।
ਤੁਹਾਡੀ ਤੁਹਾਡੀ ਵੋਟ ਕਿਹਨੂੰ ਰਹੇਗੀ ਜੀ
ਪ੍ਰਧਾਨ ਜੀ, ਇਹ ਤਾਂ ਤੁਸੀਂ ਜਾਣ ਬੁੱਝ ਕੇ ਪਿੱਛੇ ਹਟ ਰਹੇ ਹੋ।
ਹੈ
ਪ੍ਰਧਾਨਗੀ ਲਈ? ਤੁਹਾਡੀ ਵੋਟ ਕਿਹਨੂੰ ਰਹੇਗੀ? ਤੁਹਾਡੀ ਪਹਿਲੀ ਪਸੰਦ ਕਿਹੜੀ ਰਹੇਗੀ?
ਮੈਂ ਹਮੇਸ਼ਾ ਇੱਕ ਗੱਲ ਸੁਣ ਲੈ, ਪੱਕੀ ਸੁਣ ਲੈ, ਮੈਂ ਮਰਨ ਦਰ ਤੱਕ ਸੁਖਬੀਰ ਸਿੰਘ ਬਾਦਲ ਨਾਲ।
ਹਾਂਜੀ।
ਵੱਡੇ ਅਦਾਰੇ ਹੈਗੇ, ਸਾਰੇ ਸੰਕਟ ਦੇ ਵਿੱਚ, ਘੇਰੇ ਦੇ ਵਿੱਚ ਹੈਗੇ। ਇੱਕ ਤੇ ਮੈਂ ਉਹਦੇ ਬਾਰੇ ਆਪਣੀ ਰਾਏ ਦਿੱਤੀ ਹੈ, ਰਾਏ ਕੀ ਦਿੱਤੀ ਹੈ ਇਹਦੇ ਬਾਰੇ ਮੈਂ ਕੋਈ ਡਿਸਕਸ ਨਹੀਂ ਕਰਨਾ। ਦੂਸਰੀ ਗੱਲ ਮੈਂ ਇਹ ਕੀਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਸਿੱਖ ਕੌਮ ਨਾਲ ਧਰੋਹ ਕਮਾਇਆ, ਉਹਨਾਂ ਸਾਰੇ ਬੰਦਿਆਂ ਨੂੰ ਛੱਡਣਾ ਚਾਹੀਦਾ। ਕਈ ਕੈਬਨਿਟ ਮਿਨਿਸਟਰ ਰਹੇ ਨੇ ਬਾਦਲ ਸਾਹਿਬ ਦੀ ਮਿਨਿਸਟਰੀ ਦੇ ਵਿੱਚ, ਉਹਨਾਂ ਨੂੰ ਹਾਲ ਤੱਕ ਚਿੱਠੀ ਨਹੀਂ ਗਈ। ਮੇਰੀ ਮਰਨ ਜਾ ਸਰਸੇ ਤੋਂ ਹੈ। ਔਰ ਸਭ ਤੋਂ ਵੱਡੀ ਗੱਲ ਕਿ ਇਸੇ ਸਥਾਨ ਦੇ ਉੱਤੇ ਸਰਸਾ ਦਿੱਲੀ ਕਮੇਟੀ ਦੇ ਪੰਜੀ ਮੈਂਬਰ ਲੈ ਕੇ ਆਇਆ ਸੀ ਤੇ ਉਸਨੇ ਉਸ ਵਕਤ ਦੇ ਜਥੇਦਾਰ ਸਾਹਿਬ ਨੂੰ ਕਿਹਾ ਸੀ ਵੀ ਤੁਹਾਡਾ ਇਤਿਹਾਸਕ ਫੈਸਲਾ ਹੈ, ਬੜਾ ਵਧੀਆ ਫੈਸਲਾ ਹੈ, ਇਸ ਦੇ ਨਾਲ ਅਕਾਲੀ ਦਲ ਦੀ ਇੱਕ ਕਰੋੜ ਵੋਟ ਵੱਧ ਗਈ। ਉਹ ਇਹ ਜਿਹਾ ਫੈਸਲਾ ਸੀ, ਵਧਣੀ ਕਿਸੇ ਕਰੋੜ ਵੋਟ ਤੱਕ, ਜਿਹਦੇ ਨਾਲ ਅਕਾਲੀ ਦਲ ਨੂੰ ਮੁਸ਼ਕਿਲ ਕਰ। ਦੂਸਰਾ ਮੈਂ ਇਹ ਕਿਹਾ ਕਿ ਜਿਨ੍ਹਾਂ ਨੇ ਗੁਰਦੁਆਰੇ ਦੀਆਂ ਸੇਵਾ ਕਰਦਿਆਂ ਹੋਇਆਂ ਗੁਰੂ ਦੇ ਜਿਤਨੇ ਵੀ ਸਕੂਲ ਸਨ, ਕਾਲਜ ਸਨ, ਪ੍ਰਬੰਧਕ ਵੀ ਸਨ, ਉਹਨਾਂ ਸਾਰਿਆਂ ਦੀ ਤਹਿਸ ਨਹਿਸ ਹੋਈ ਹੈ ਔਰ ਘਾਟੇ ਪਏ ਨੇ। ਉਹ ਸਾਰੇ ਘੋਟੇ ਜਿਹੜੇ ਹਨ, ਉਹ ਉਹਨਾਂ ਪ੍ਰਬੰਧਕਾਂ ਤੋਂ ਵਸੂਲ ਕਰਨੇ ਚਾਹੀਦੇ ਨੇ ਸਿੱਖ ਕੌਮ ਨੂੰ। ਅਕਾਲ ਤਖਤ ਉਸ ਵਕਤ ਇਸ ਇਹ ਐਲਾਨ ਕਰੇ, ਜਿਨ੍ਹਾਂ ਪ੍ਰਬੰਧਕਾਂ ਦੇ ਅਧੀਨ ਚੱਲ ਰਹੇ ਗੁਰਦੁਆਰਿਆਂ ਦੇ ਵਿੱਚ ਨੁਕਸਾਨ ਹੋਏ ਨੇ, ਸਿੱਖੀ ਦਾ ਨਾਸ ਹੋਇਆ ਹੈ। ਅੱਜ ਰਾਹੁਲ ਗਾਂਧੀ ਦਾ ਕੱਲ੍ਹ ਦਾ ਇੱਕ ਬਿਆਨ ਹੈ ਜਿਹਦੇ 'ਚ ਉਹਨੇ ਕਿਹਾ ਵੀ ਸਿੱਖਾਂ ਨੂੰ ਕੜੇ ਨਹੀਂ ਪਾਉਣ ਦਿੱਤੇ, ਪਗੜੀ ਨਹੀਂ ਬੰਨ੍ਹਣ ਦਿੱਤੀ। ਇਹ ਬਿਆਨ ਕੋਈ ਗਲਤ ਬਿਆਨ ਨਹੀਂ ਹੈ। ਉਸਨੇ ਕਈ ਅਖਬਾਰਾਂ 'ਚ ਪੜ੍ਹਿਆ, ਸਿੱਖ ਬੱਚਿਆਂ ਦੇ ਕੜੇ ਉਤਾਰਤੇ, ਰੁਮਾਲੇ ਬੰਨੇ ਉਤਾਰਤੇ, ਵੀ ਤੁਸੀਂ ਇਹਦੇ ਬਗੈਰ ਜਾਓ। ਤੇ ਦਿੱਲੀ ਕਮੇਟੀ ਨੇ ਉਹਨਾਂ ਦਾ ਕੁਝ ਵੀ ਨਹੀਂ ਕੀਤਾ। ਇਹਨਾਂ ਦੇ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ। ਦੂਸਰਾ, ਜਿਹੜੇ ਮਿਨਿਸਟਰ ਤੇ ਨਹੀਂ ਸਨ ਪਰ ਅਕਾਲੀ ਦਲ ਦੇ ਕਾਰਕੁਨ ਸਨ, ਉਹਨਾਂ ਨੇ ਆਪਣੀ ਰਾਏ ਉਸ ਵਕਤ ਕਿਉਂ ਨਹੀਂ ਦਿੱਤੀ? ਔਰ ਸਭ ਤੋਂ ਵੱਧ ਦੋਸ਼ੀ ਉਹ ਹੈਗੇ ਜਿਨ੍ਹਾਂ ਨੇ ਆਪਣੀਆਂ ਜਿੱਤਾਂ ਦੀ ਖਾਤਰ ਉਹਨਾਂ ਦੇ ਤਲਵੇ ਚੱਟੇ ਰਾਮ ਰਹੀਮ ਵਾਲਿਆਂ ਨੇ। ਸੋ ਉਹਨਾਂ ਸਾਰਿਆਂ ਨੂੰ ਇੱਕੋ ਵਾਰ ਬੁਲਾ ਕੇ ਇੱਕੋ ਜਿਹੀ ਸਜ਼ਾ ਦੇ ਕੇ ਇਹ ਕੰਮ ਹੋਣਾ ਚਾਹੀਦਾ। ਮੈਂ ਤਾਂ ਇਤਨੀ ਗੱਲ ਕੀਤੀ ਹੈ।
ਕੋਰ ਕਮੇਟੀਆਂ ਦੇ ਵਿੱਚ ਵੀ ਬੜੀ ਵਾਰੀ ਮਾਮਲੇ ਵਿਚਾਰੇ ਜਾਂਦੇ ਰਹੇ ਨੇ। ਕੀ ਕੋਰ ਕਮੇਟੀ ਦੇ ਜਿਹੜੇ ਮੈਂਬਰ ਐਸੇ ਸਲਾਹਾਂ ਦੇ ਵਿੱਚ ਸ਼ਾਮਲ ਸਨ, ਉਹਨਾਂ ਨੂੰ ਵੀ ਸੱਦਣਾ ਚਾਹੀਦਾ?
ਇੱਕ ਮੇਰੀ ਗੱਲ ਸੁਣੋ,
ਹਾਂਜੀ ਸਰਨਾ ਸਾਹਿਬ, ਸਾਹਮਣੇ ਸਾਹਮਣੇ
ਮੈਂ ਉਸ ਅਕਾਲ ਪੁਰਖ ਦਾ ਧੰਨਵਾਦੀ ਹਾਂ,
ਸਾਹਮਣੇ ਵੇਖ ਕੇ ਬੋਲੋ ਜੀ।
ਅਕਾਲ ਪੁਰਖ ਦਾ ਧੰਨਵਾਦੀ ਹਾਂ। ਜਿਵੇਂ ਉਹਨਾਂ ਨੇ ਕਿਹਾ ਨਾ ਰਹਿਤਨਾਮੇ 'ਚ, ਪਰ ਨਾਰੀ ਕੀ ਸੇਜ ਭੂਲ ਸੁਪਨੇ ਵੀ ਨਾ ਲਿਓ। ਮੇਰੇ ਵੱਲੋਂ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਲਓ, ਮੈਂ ਬਿਲਕੁਲ ਪਾਕ ਸਾਫ਼ ਹਾਂ, ਮੈਨੂੰ ਕੋਈ ਡਰ ਨਹੀਂ। ਬੁਲਾਓ ਸਾਰੇ।
ਸਰਨਾ ਸਾਹਿਬ, ਇਸ ਸਾਰੇ ਮਾਮਲੇ ਦਾ ਅਖੀਰ ਹੱਲ ਤਾਂ ਕੋਈ ਨਿਕਲਣਾ ਚਾਹੀਦਾ।
ਹੱਲ ਤੇ ਦੇਖੋ ਜੀ, ਅੱਜ ਹੱਲ ਕੱਢਣ ਦਾ ਜਿਹੜੀ ਹੈਗੀ ਉਹ ਆ ਗਈ ਹੈ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ। ਔਰ ਸਾਨੂੰ ਉਮੀਦ ਹੈ ਕਿ ਗੁਰੂ ਰਹਿਮਤ ਕਰੇਗਾ, ਫੈਸਲਾ ਐਸਾ ਹੋਏਗਾ ਜਿਹੜੇ ਕਿ ਸਮੁੱਚੇ ਸਿੱਖ ਨੂੰ ਪ੍ਰਵਾਨਗੀ ਦੇਵੇ।
ਗੱਲ ਜਿਹੜੀ ਹੈਗੀ ਆ, ਗੱਲ ਇਹ ਨਹੀਂ ਹੈ ਕਿ ਸੁਖਬੀਰ ਨੂੰ ਸਜ਼ਾ ਦੇਣੀ, ਗੱਲ ਅਕਾਲੀ ਦਲ ਨੂੰ ਬਚਾਉਣ ਦੀ ਆ। ਇਸ ਟਾਈਮ ਦੇ ਉੱਤੇ ਅਕਾਲੀ ਦਲ ਨੂੰ ਬਚਾਉਣ ਦੇ ਲਈ ਤਾਂ ਲੱਗਦਾ ਕਿ ਸਿੰਘ ਸਾਹਿਬ ਜਿਹੜੇ ਇੱਕ
ਦੇਖੋ, ਇੱਕ ਗੱਲ ਸੁਣੋ, ਇਹ ਇੱਕ ਸਿੱਕੇ ਦੇ ਦੋ ਪਹਿਲੂ ਨੇ,
ਹਾਂਜੀ,
ਇੱਕ ਪਾਸੇ ਅਕਾਲੀ ਦਲ, ਇੱਕ ਪਾਸੇ ਸੁਖਬੀਰ ਸਿੰਘ ਬਾਦਲ। ਜੇ ਪ੍ਰਧਾਨ ਬਚੇਗਾ, ਅਕਾਲੀ ਦਲ ਬਚੇਗਾ। ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ? ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ, ਦੱਸੋ?
ਜਿਹੜਾ ਕਾਰਜਕਾਰੀ
ਢੀਂਡਸਾ ਬਣੇਗਾ?
ਪ੍ਰਧਾਨ ਤਾਂ ਤੁਸੀਂ ਵੀ ਬਣ ਸਕਦੇ ਜੋ, ਐਡੀ ਕਿਹੜੀ ਗੱਲ ਆ।
ਮੈਂ ਪਾਪਾ ਹੈਗਾ, ਮੈਂ ਨਹੀਂ ਬਣ ਸਕਦਾ।
ਕਿਉਂ, ਪ੍ਰਧਾਨ ਤੁਸੀਂ ਰਹੇ।
ਬਸ ਗੱਲ ਗੱਲ ਖਤਮ। ਬਸ ਮੈਨੂੰ ਮੈਨੂੰ ਗੁਰੂ ਮਹਾਰਾਜ ਨੇ ਜੱਟਾਂ ਦੇ ਘਰ ਪੈਦਾ ਨਹੀਂ ਕੀਤੇ ਤੇ ਮੈਂ ਸਭ ਤੋਂ ਵਧੀਆ ਕੈਂਡੀਡੇਟ।
ਇਕਬਾਲ ਸਿੰਘ ਲਾਲਪੁਰਾ
ਜਿਹੜਾ ਤੁਲਨਾ ਕੀਤੀ ਗੁਰੂ ਨਾਨਕ ਦੇਵ ਜੀ ਦੀ ਵਿਸ਼ਨੂੰ
ਹਾਂਜੀ,
ਪੰਜਾਬ ਵਾਲੇ ਜੱਟ ਪੰਜਾਬ ਵਾਲੇ ਜੱਟ ਪ੍ਰਧਾਨ ਚਾਹੁੰਦੇ ਨੇ।
ਜੀ ਦੇ ਨਾਲ ਤੁਲਨਾ ਕੀਤੀ।
ਉਹ ਦੇਖੋ, ਗੱਲ ਸੁਣੋ ਇੱਕ ਮਿੰਟ, ਤੁਸੀਂ ਕੋਈ ਸਿੰਘ ਸਭਾ ਲੈ ਲਓ, ਜਿੱਥੇ ਜਿੱਦੀ ਬਰਾਦਰੀ ਤਗੜੀ ਹੋਏਗੀ ਉਸੇ ਦਾ ਪ੍ਰਧਾਨ ਬਣੇਗਾ।
ਹਾਂਜੀ ਸਰ, ਸਾਹਮਣੇ।
ਇਸ ਵਾਸਤੇ ਜੋਗ੍ਰਾਫਿਕਲੀ ਮੈਂ ਨਹੀਂ ਵਾਰਾ ਖਾਂਦਾ। ਕਿਉਂ ਨਹੀਂ ਖਾਰਾ ਖਾਂਦਾ? ਮੈਂ ਦਿੱਲੀ ਆਂ ਪੰਜ ਸੌ ਕਿਲੋਮੀਟਰ ਦੂਰ, ਮੈਂ ਕਿੱਥੇ ਰੋਜ਼ ਆਵਾਂਗਾ ਜਾਵਾਂਗਾ? ਲੋਕ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ
ਪੰਥ ਲਈ ਪੰਥ ਲਈ ਸੇਵਾ ਨਹੀਂ ਕਰ ਸਕਦੇ ਜੀ ਇੰਨੀ?
ਪੰਥ ਦੀ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ, ਪਰ ਪ੍ਰਧਾਨਗੀ ਦਾ ਨਾ ਮੈਂ ਖੁਆਬ ਲਿਆ ਤੇ ਨਾ ਮੈਂ ਸੋਚਿਆ।
ਲਾਲਪੁਰਾ ਸਾਹਿਬ ਨੇ ਇੱਕ ਬਿਆਨ ਜਿਹੜਾ ਜਾਰੀ ਕੀਤਾ, ਉੱਤੇ ਇਤਰਾਜ਼ ਕੀਤਾ ਜਾ ਰਿਹਾ ਜੀ ਉਹਨਾਂ ਨੂੰ।
ਲਾਲਪੁਰਾ ਸਾਹਿਬ ਨੇ ਦੇਖੋ, ਏਡੇ ਵੱਡੇ ਸਿਆਣੇ ਬੰਦੇ ਨੇ ਬਜਰ ਗਲਤੀ ਕੀਤੀ ਹੈ,
ਇੱਧਰ ਵੇਖੋ ਜੀ।
ਬਜ਼ਰ ਬਜ਼ਰ ਕੁਰੈਤ ਕੀਤੀ ਹੈ। ਮੇਰਾ ਉਹ ਬਹੁਤ ਮਿੱਤਰ ਰਿਹਾ, ਮੈਂ ਉਸ ਨੂੰ ਕਿਹਾ ਵੀ ਤੂੰ ਸਿੱਖ ਧਰਮ ਦੇ ਉੱਤੇ ਕਿਤਾਬਾਂ ਲਿਖੀਆਂ ਨੇ, ਪਰ ਉਹ ਕਹਿੰਦਾ ਵੀ ਪਤਾ ਨਹੀਂ ਕੀ ਹੋਇਆ, ਮੇਰੇ ਮੂੰਹੋਂ ਗੱਲ ਨਿਕਲ ਗਈ ਹੈ, ਮੈਂ ਅੱਗੋਂ ਤੋਂ ਬੋਲਣਾ ਹੀ ਨਹੀਂ ਹੈ।
ਗੁਰੂ ਇਤਿਹਾਸ ਦੇ ਨਾਲ ਗੱਲ ਹੀ ਨਹੀਂ ਕਰਨੀ ਉਹਨੇ।
ਠੀਕ ਹੈ ਪ੍ਰਧਾਨ ਜੀ।
ਹਾਂ, ਬਾਕੀ ਜੇ ਕਿਸੇ ਨੇ ਕਰਨਾ ਕਰੇ ਕਹਾ ਤਾਂ ਹੁਣ ਚਲੋ ਕੋਈ ਗੱਲ ਨਹੀਂ।
ਜੀ, ਤੁਹਾਡੀ ਦਾਅਵੇਦਾਰੀ ਤਾਂ ਨਹੀਂ ਹੈ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ।
ਹੈ ਹਾਂਜੀ,
ਜੇ ਅਕਾਲ ਤਖਤ ਸਾਹਿਬ ਹੁਕਮ ਕਰ ਦਿੰਦੇ ਕਿ ਬਣੋ, ਤੇ ਫਿਰ ਬਣੋਗੇ, ਸੰਭਾਲੋਗੇ ਸੇਵਾ?
ਮੈਂ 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 ਉਹਨਾਂ ਕੋਲ ਮਾਫੀ ਮੰਗ ਲਾਂਗਾ ਦੋ ਗੱਲਾਂ ਕਰਕੇ, ਨਾ ਜੋਗ੍ਰਾਫਿਕਲੀ ਨਾ ਉਹਦਾ ਨਾਂ ਕੀ ਹੈ, ਦਿੱਲੀ ਦਾ ਸ਼ਹਿਰੀ ਸੀ ਕੌਣ ਬਤੇ, ਮੈਂ ਪੂਰਾ ਟਾਈਮ ਪੂਰਾ ਜਿਹੜਾ ਹੈਗਾ ਧਿਆਨ ਨਹੀਂ ਦੇ ਸਕਦਾ।
ਸਾਹਮਣੇ ਵੇਖ।
ਤੁਹਾਡੀ ਤੁਹਾਡੀ ਵੋਟ ਕਿਹਨੂੰ ਰਹੇਗੀ ਜੀ
ਪ੍ਰਧਾਨ ਜੀ, ਇਹ ਤਾਂ ਤੁਸੀਂ ਜਾਣ ਬੁੱਝ ਕੇ ਪਿੱਛੇ ਹਟ ਰਹੇ ਹੋ।
ਹੈ
ਪ੍ਰਧਾਨਗੀ ਲਈ? ਤੁਹਾਡੀ ਵੋਟ ਕਿਹਨੂੰ ਰਹੇਗੀ? ਤੁਹਾਡੀ ਪਹਿਲੀ ਪਸੰਦ ਕਿਹੜੀ ਰਹੇਗੀ?
ਮੈਂ ਹਮੇਸ਼ਾ ਇੱਕ ਗੱਲ ਸੁਣ ਲੈ, ਪੱਕੀ ਸੁਣ ਲੈ, ਮੈਂ ਮਰਨ ਦਮ ਤੱਕ ਸੁਖਬੀਰ ਸਿੰਘ ਬਾਦਲ ਨਾਲ।
ਹਾਂਜੀ।
ਵੱਡੇ ਅਦਾਰੇ ਹੈਗੇ ਸਾਰੇ ਸੰਕਟ ਦੇ ਵਿੱਚ, ਘੇਰੇ ਦੇ ਵਿੱਚ ਹੈਗੇ। ਇੱਕ ਤੇ ਮੈਂ ਉਹਦੇ ਬਾਰੇ ਆਪਣੀ ਰਾਏ ਦਿੱਤੀ ਹੈ, ਰਾਏ ਕੀ ਦਿੱਤੀ ਇਹਦੇ ਬਾਰੇ ਮੈਂ ਕੋਈ ਡਿਸਕਸ ਨਹੀਂ ਕਰਨਾ। ਦੂਸਰੀ ਗੱਲ ਮੈਂ ਇਹ ਕੀਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਸਿੱਖ ਕੌਮ ਨਾਲ ਧਰੋਹ ਕਮਾਇਆ, ਉਹਨਾਂ ਸਾਰੇ ਬੰਦਿਆਂ ਨੂੰ ਛੱਡਣਾ ਚਾਹੀਦਾ। ਕਈ ਕੈਬਨਿਟ ਮਿਨਿਸਟਰ ਰਹੇ ਨੇ ਬਾਦਲ ਸਾਹਿਬ ਦੀ ਮਿਨਿਸਟਰੀ ਦੇ ਵਿੱਚ, ਉਹਨਾਂ ਨੂੰ ਹਾਲੇ ਤੱਕ ਚਿੱਠੀ ਨਹੀਂ ਗਈ। ਮੇਰੀ ਮਰਨ ਜਾ ਸਰਸੇ ਤੋਂ ਹੈ ਔਰ ਸਭ ਤੋਂ ਵੱਡੀ।